ਫਾਜ਼ਿਲਕਾ ਦੀ ਭਾਰਤ-ਪਾਕ ਸਰਹੱਦ ਤੇ ਡਿਊਟੀ ਦੌਰਾਨ bsf ਦੇ ਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਜਵਾਨ ਖਾਣਾ ਖਾਣ ਤੋਂ ਬਾਅਦ ਡਿਊਟੀ ਲਈ ਰਵਾਨਾ ਹੋਇਆ ਸੀ ਕਿ ਅਚਾਨਕ ਹੀ ਚੱਕਰ ਆਉਣ ਕਾਰਨ ਉਹ ਜ਼ਮੀਨ ਤੇ ਡਿੱਗ ਗਿਆ, ਜਿਸ ਨੂੰ ਤੁਰੰਤ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਪਤਾ ਲਗਾਉਣ ਦੇ ਲਈ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਜਵਾਨ ਦੀ ਪਹਿਚਾਣ ਮੁਗੰਦਾ ਮਾਧਵਨ ਪੁੱਤਰ ਬਾਲਨ ਵਾਸੀ ਤਾਮਿਲਨਾਡੂ ਵਜੋਂ ਹੋਈ ਹੈ।
ਇਨਫੋਰਮੇਸ਼ਨ ਮਿਲੀ ਕਿ bsf ਦਾ ਜਵਾਨ ਕੋਈ ਕੁਦਰਤੀ ਡਿਊਟੀ ਦੌਰਾਨ ਆਪਣੇ ਬੀਪੀਓ ਚੱਕ ਮੀਰਾ ਡਿਊਟੀ ਸੀ ਉਹਦੀ, ਉੱਥੇ ਉਹਨੂੰ ਕਦੇ ਕੁਦਰਤੀ ਹਾਰਟ ਅਟੈਕ ਹੋ ਗਿਆ, ਇਸ ਕਰਕੇ ਉਹਨਾਂ ਇੱਥੇ ਹਸਪਤਾਲ ਲਿਆਂਦਾ। ਇੱਥੇ ਡਾਕਟਰ ਸਾਹਿਬ ਕੇ ਦਾ ਇਸ ਦੀ ਮੌਤ ਹੋ ਗਈ ਹੈ, ਉਹ ਕਾਰਵਾਈ ਕਰ ਰਹੇ ਹਨ। ਇਹਨਾਂ ਕਿਹਾ ਵੀ ਅਸੀਂ ਵੀ ਕੁਦਰਤੀ ਅਚਾਨਕ ਹੋਇਆ, ਇੱਕ ਸੌ ਚੁਹੱਤਰ ਕਾਰਵਾਈ ਕਰ ਰਹੇ ਹਾਂ।
ਤੇ ਪੋਸਟਮਾਰਟਮ ਕਰਵਾ ਰਹੇ ਹੋ?
ਹਾਂਜੀ ਹਾਂਜੀ, ਪੋਸਟ ਇਹ ਡਿਊਟੀ ਤੇ ਸੀ ਆਪਦੇ ਵੀ ਮਤਲਬ ਖਾਣਾ ਖੁਣਾ ਖਾ ਕੇ ਡਿਊਟੀ ਦੌਰਾਨ ਬਸ ਉੱਥੇ ਕਿਤੇ ਬੈਠੇ ਸੀ ਤੇ ਅਚਾਨਕ ਬੀਪੀ ਵੱਧ ਗਿਆ ਤੇ ਉੱਥੇ ਕਿਤੇ ਚੱਕਰ ਆ ਕੇ ਡਿੱਗ ਪਿਆ। ਉਹਦਾ ਨਾਂ ਹੈਗਾ ਜੀ ਮੁ- ਮੁਗੁੰਦਾ ਮਾਧਵਨ ਪੁੱਤਰ ਸ੍ਰੀ ਬਾਲਨ ਵਾਸੀ ਠੋਗਰਾ, ਥਾਣਾ ਮਥੁਰਾ, ਜ਼ਿਲ੍ਹਾ ਕ੍ਰਿਸ਼ਨਾਗਿਰੀ, ਤਾਮਿਲਨਾਡੂ ਦਾ ਜਵਾਨ, bsf ਦਾ ਜਵਾਨ ਹੈ।
ਤੇ ਇਹ ਬਟਾਲੀਅਨ ਕਿਹੜੀ ਹੈ?
ਇਹ ਬਟਾਲੀਅਨ ਪਚਵੰਜਾ ਬਟਾਲੀਅਨ ਹੈ।